ਅਗਸਤ ਦਾ ਮਹੀਨਾ ਸੀ, ਸੰਨ ਸੀਗਾ 2021 ਤੇ ਅਭਿਸ਼ੇਕ ਨਾਮ ਦਾ ਇਹ ਮੁੰਡਾ ਦੁਪਹਿਰ ਦੇ 2 ਵਜੇ ਆਪਣੇ ਘਰ ਦੇ ਵਿੱਚ ਐਂਟਰ ਹੁੰਦਾ ਹੈ। ਜਿਵੇਂ ਹੀ ਇਹ ਮੁੰਡਾ ਆਪਣੇ ਘਰ ਦੇ ਵਿੱਚ ਐਂਟਰ ਹੁੰਦਾ ਹੈ ਤਾਂ ਇਹ ਜ਼ੋਰ-ਜ਼ੋਰ ਦੀ ਚੀਕਾਂ ਮਾਰਨ ਲੱਗ ਜਾਂਦਾ ਹੈ, ਕਿਉਂਕਿ ਇਸ ਦੇ ਘਰ ਦੇ ਅੰਦਰ ਚਾਰੇ ਪਾਸੇ ਖੂਨ ਹੀ ਖੂਨ ਫੈਲਿਆ ਹੁੰਦਾ ਹੈ, ਕਿਉਂਕਿ ਇਹ ਲੜਕੇ ਦੇ ਸਾਰੇ ਦੇ ਸਾਰੇ ਪਰਿਵਾਰ ਨੂੰ ਕਿਸੇ ਨੇ ਜਾਨੋਂ ਮਾਰ ਦਿੱਤਾ ਸੀ। ਜਿਵੇਂ ਇਹ ਘਟਨਾ ਦੀ ਅੱਗੇ ਜਾਂਚ ਹੁੰਦੀ ਹੈ, ਕਿਸ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ ਤੇ ਕਿਉਂ ਦਿੱਤਾ ਸੀ, ਜਦੋਂ ਇਹ ਚੀਜ਼ਾਂ ਲੋਕਾਂ ਦੇ ਸਾਹਮਣੇ ਆਉਂਦੀਆਂ ਨੇ ਤਾਂ ਲੋਕ ਹੱਕੇ ਬੱਕੇ ਰਹਿ ਜਾਂਦੇ ਨੇ। ਪੁਲਿਸ ਵੀ ਹੈਰਾਨ ਸੀ ਕਿ ਕੋਈ ਇਨਸਾਨ ਇਸ ਹੱਦ ਤੱਕ ਕਿਵੇਂ ਜਾ ਸਕਦਾ ਹੈ। ਜਿਹੜੀ ਇਹ ਘਟਨਾ ਹੈ, ਇਸ ਦੇ ਬਾਰੇ ਹਰ ਕਿਸੇ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਹੋਰ ਪਰਿਵਾਰ ਦੇ ਨਾਲ ਅਜਿਹਾ ਕੁਝ ਹੋਵੇ। ਉਹ ਕਿਹੜੀਆਂ ਗੱਲਾਂ ਨੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਇੰਨੀ ਜ਼ਿਆਦਾ ਘਿਨਾਉਣੀ ਦੁਰਘਟਨਾ ਤੋਂ ਬਚ ਸਕਦੇ ਹੋ? ਕਿਉਂਕਿ ਜੇਕਰ ਇਹ ਪਰਿਵਾਰ ਨੂੰ ਵੀ ਇਹ ਚੀਜ਼ਾਂ ਦੇ ਬਾਰੇ ਪਤਾ ਹੁੰਦਾ ਤਾਂ ਇਹ ਸਾਰੀ ਦੀ ਸਾਰੀ ਫੈਮਿਲੀ ਇਸ ਤਰ੍ਹਾਂ ਖਤਮ ਨਾ ਹੁੰਦੀ। ਕੀ ਹੈ ਇਹ ਪੂਰੀ ਸੱਚੀ ਘਟਨਾ ਤੇ ਕਿਹੜਾ ਇਨਸਾਨ ਇਸ ਦੇ ਵਿੱਚ ਜ਼ਿੰਮੇਵਾਰ ਨਿਕਲਿਆ ਤੇ ਕਿਵੇਂ ਉਹ ਕਾਤਲ ਫੜਿਆ ਗਿਆ ਹੈ, ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ WhatsApp ਨੇ Jot Tv information ਨਾਮ ਦਾ ਇੱਕ WhatsApp ਦੇ ਉੱਪਰ ਵੈਰੀਫਾਈਡ ਚੈਨਲ ਬਣਾ ਦਿੱਤਾ ਹੈ। ਉਸ ਚੈਨਲ ਦੇ ਲਿੰਕ ਨੂੰ ਅਸੀਂ ਕਮੈਂਟ ਦੇ ਵਿੱਚ ਪੋਸਟ ਕਰਾਂਗੇ, ਤੁਸੀਂ ਉੱਥੋਂ ਜਾ ਕੇ ਸਾਡੇ WhatsApp ਦੇ ਚੈਨਲ ਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਜਿਵੇਂ ਹੀ ਅਸੀਂ ਕਿਸੇ ਵੀਡੀਓ ਨੂੰ ਅਪਲੋਡ ਕਰਦੇ ਹਾਂ, ਉਸ ਦਾ ਲਿੰਕ ਸਭ ਤੋਂ ਪਹਿਲਾਂ WhatsApp ਦੇ ਉਸ ਚੈਨਲ ਦੇ ਉੱਪਰ ਅਸੀਂ ਪੋਸਟ ਕਰ ਦਿੰਦੇ ਹਾਂ। ਹੁਣ ਆਪਾਂ ਵਾਪਸ ਆਉਂਦੇ ਹਾਂ ਵੀਡੀਓ ਦੇ ਟੌਪਿਕ ਦੇ ਉੱਪਰ। 27 ਅਗਸਤ ਸਨ 2021 ਸਵੇਰ ਦੇ ਸਮੇਂ ਜਦੋਂ 20 ਸਾਲਾਂ ਦਾ ਅਭਿਸ਼ੇਕ ਆਪਣੇ ਘਰ ਦੇ ਵਿੱਚੋਂ ਨਿਕਲਦਾ ਹੈ ਤਾਂ ਉਸ ਨੂੰ ਪਤਾ ਨਹੀਂ ਹੁੰਦਾ ਕਿ ਕੁਝ ਹੀ ਘੰਟਿਆਂ ਬਾਅਦ ਉਸ ਦੀ ਪੂਰੀ ਦੁਨੀਆ ਉਜੜਨ ਵਾਲੀ ਹੈ। ਸਵੇਰ ਜਦੋਂ ਅਭਿਸ਼ੇਕ ਆਪਣੇ ਘਰ ਦੇ ਵਿੱਚੋਂ ਨਿਕਲਿਆ ਸੀ ਤਾਂ ਉਸ ਸਮੇਂ ਉਸ ਦੇ ਘਰ ਦੇ ਵਿੱਚ ਉਸ ਦੇ ਪਿਤਾ, ਜਿਸ ਦਾ ਨਾਮ ਸੀ ਪ੍ਰਦੀਪ ਮਲਕ ਉਰਫ ਬਬਲੂ ਪਹਿਲਵਾਨ, ਮਾਤਾ ਬਬਲੀ ਦੇਵੀ ਅਤੇ ਨੇਹਾ ਘਰ ਦੇ ਵਿੱਚ ਹੀ ਮੌਜੂਦ ਸਨ। ਅਭਿਸ਼ੇਕ ਮਲਿਕ ਦਾ ਸਾਰਾ ਪਰਿਵਾਰ ਰੋਹਤਕ ਦੇ ਵਿੱਚ ਰਹਿੰਦਾ ਸੀ ਤੇ ਇੱਕ ਵੈਲ ਸੈਟਲਡ ਫੈਮਿਲੀ ਸੀ। ਅਭਿਸ਼ੇਕ ਦੇ ਪਿਤਾ ਪ੍ਰਦੀਪ ਮਲਕ ਇੱਕ ਪ੍ਰਾਪਰਟੀ ਡੀਲਰ ਸਨ ਤੇ ਉਹਨਾਂ ਦਾ ਬਿਜ਼ਨਸ ਬਹੁਤ ਵਧੀਆ ਚੱਲ ਰਿਹਾ ਸੀ। ਅਭਿਸ਼ੇਕ ਦੇ ਪਿਤਾ ਪ੍ਰਦੀਪ ਮਲਕ ਆਪਣੇ ਦੋਨੇ ਬੱਚੇ ਅਭਿਸ਼ੇਕ ਅਤੇ ਨੇਹਾ ਦੇ ਉੱਪਰ ਆਪਣੀ ਜਾਨ ਛਿੜਕਦੇ ਸਨ ਤੇ ਦੁਨੀਆ ਦਾ ਕੋਈ ਅਜਿਹਾ ਸ਼ੌਂਕ ਨਹੀਂ ਸੀ ਜਿਹੜਾ ਉਹਨਾਂ ਨੇ ਆਪਣੇ ਬੱਚਿਆਂ ਦਾ ਨਾ ਪੂਰਾ ਕੀਤਾ ਹੋਵੇ, ਕਿਉਂਕਿ ਇਹ ਚੀਜ਼ ਦੀ ਗਵਾਹੀ ਦਿੰਦਾ ਹੈ ਅਭਿਸ਼ੇਕ ਦਾ ਇੰਸਟਾਗ੍ਰਾਮ ਅਕਾਊਂਟ ਤੇ ਉਸ ਦਾ ਲਗਜ਼ਰੀ ਲਾਈਫਸਟਾਈਲ। ਪ੍ਰਦੀਪ ਮਲਕ ਆਪਣੇ ਬੱਚਿਆਂ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਸਨ ਕਿ ਉਹਨਾਂ ਨੇ ਆਪਣੇ ਘਰ ਦੀ ਨੰਬਰ ਪਲੇਟ ਦੇ ਉੱਪਰ ਵੀ ਆਪਣੇ ਲੜਕੇ ਦਾ ਨਾਮ ਸਭ ਤੋਂ ਉੱਪਰ ਲਿਖਾਇਆ ਸੀ ਤੇ ਥੱਲੇ ਆਪਣਾ ਨਾਮ ਲਿਖਵਾਇਆ ਸੀ। ਇੱਥੋਂ ਤੱਕ ਕਿ ਪ੍ਰਦੀਪ ਮਲਕ ਨੇ ਆਪਣੇ ਬੇਟੇ ਅਭਿਸ਼ੇਕ ਨੂੰ ਹੋਂਡਾ ਸਿਟੀ ਕਾਰ ਵੀ ਦਿੱਤੀ ਹੋਈ ਸੀ, ਜਦਕਿ ਪ੍ਰਦੀਪ ਮਲਕ ਆਪ ਖੁਦ ਸਕੂਟੀ ਦੇ ਉੱਪਰ ਆਪਣੇ ਕੰਮਕਾਰ ਕਰਦੇ ਸਨ। ਪ੍ਰਦੀਪ ਮਲਕ ਆਪਣੇ ਬੱਚਿਆਂ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਸਨ ਕਿ ਆਪਣੀ ਬੇਟੀ ਨੇਹਾ ਦੇ ਜਨਮ ਦਿਨ ਤੇ ਉਹਨਾਂ ਨੇ ਆਪਣੀ ਬੇਟੀ ਨੇਹਾ ਨੂੰ ਇੱਕ ਸੋਨੇ ਦਾ ਬ੍ਰੇਸਲੇਟ ਤੇ ਇੱਕ ਡਾਇਮੰਡ ਦੀ ਰਿੰਗ ਗਿਫਟ ਕੀਤੀ ਸੀ। ਪਰ ਉਸ ਦਿਨ 1 ਵਜੇ ਜਦੋਂ ਅਭਿਸ਼ੇਕ ਆਪਣੇ ਪਾਪਾ ਨੂੰ ਫੋਨ ਕਰਦਾ ਹੈ ਤਾਂ ਉਸ ਦੇ ਪਾਪਾ ਉਸ ਦਾ ਫੋਨ ਅਟੈਂਡ ਨਹੀਂ ਕਰਦੇ। ਕਈ ਵਾਰ ਅਭਿਸ਼ੇਕ ਨੇ ਫੋਨ ਕੀਤਾ ਪਰ ਉਸ ਦੇ ਪਾਪਾ ਨੇ ਉਸ ਦਾ ਫੋਨ ਅਟੈਂਡ ਨਹੀਂ ਕੀਤਾ। ਉਸ ਤੋਂ ਬਾਅਦ ਉਹ ਆਪਣੀ ਮਾਂ ਦਾ ਨੰਬਰ ਲਗਾਉਂਦਾ ਹੈ ਪਰ ਉਸ ਦੀ ਮਾਂ ਵੀ ਉਸ ਦਾ ਫੋਨ ਅਟੈਂਡ ਨਹੀਂ ਕਰਦੀ। ਇਸ ਤੋਂ ਬਾਅਦ ਅਭਿਸ਼ੇਕ ਆਪਣੀ ਭੈਣ ਨੇਹਾ ਤੇ ਉਸ ਤੋਂ ਬਾਅਦ ਉਹ ਆਪਣੀ ਨਾਨੀ ਨੂੰ ਵੀ ਫੋਨ ਕਰਦਾ ਹੈ, ਪਰ ਕੋਈ ਵੀ ਇਨਸਾਨ ਇਹਨਾਂ ਦੇ ਘਰ ਦਾ ਅਭਿਸ਼ੇਕ ਦਾ ਫੋਨ ਨਹੀਂ ਚੱਕਦਾ। ਫਿਰ ਅਭਿਸ਼ੇਕ ਆਪਣੇ ਮਾਮਾ ਨੂੰ ਫੋਨ ਕਰਦਾ ਹੈ, ਕਿਉਂਕਿ ਇਸ ਦਾ ਮਾਮਾ ਵੀ ਇਹਨਾਂ ਦੇ ਘਰ ਦੇ ਕੋਲ ਹੀ ਰਹਿੰਦਾ ਸੀ, ਤੇ ਉਹਨਾਂ ਨੂੰ ਦੱਸਦਾ ਹੈ ਕਿ ਘਰ ਦਾ ਕੋਈ ਵੀ ਮੈਂਬਰ ਮੇਰਾ ਫੋਨ ਨਹੀਂ ਚੱਕ ਰਿਹਾ, ਕਿਤੇ ਕੋਈ ਅਣਹੋਣੀ ਤਾਂ ਨਹੀਂ ਹੋ ਗਈ।
ਅਭਿਸ਼ੇਕ ਬਹੁਤ ਜ਼ਿਆਦਾ ਘਬਰਾ ਜਾਂਦਾ ਹੈ ਤੇ ਘਰ ਵੱਲ ਨੂੰ ਭੱਜਦਾ ਹੈ ਤੇ ਤਕਰੀਬਨ 2 ਵਜੇ ਦੇ ਨੇੜੇ ਤੇੜੇ ਉਹ ਆਪਣੇ ਘਰ ਦੇ ਬਾਹਰ ਪਹੁੰਚ ਜਾਂਦਾ ਹੈ। ਅਭਿਸ਼ੇਕ ਦੇਖਦਾ ਹੈ ਕਿ ਉਸ ਦੇ ਘਰ ਦੇ ਬਾਹਰ ਲੌਕ ਲੱਗਿਆ ਹੋਇਆ ਹੈ, ਜਦ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਫੈਮਿਲੀ ਦਾ ਅੱਜ ਕਿਤੇ ਬਾਹਰ ਜਾਣ ਦਾ ਕੋਈ ਵੀ ਪਲਾਨ ਨਹੀਂ ਹੈ ਤੇ ਇਹ ਚੀਜ਼ ਨੂੰ ਦੇਖ ਕੇ ਅਭਿਸ਼ੇਕ ਹੋਰ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਅਭਿਸ਼ੇਕ ਫਿਰ ਆਪਣੇ ਘਰ ਵਾਲਿਆਂ ਨੂੰ ਫੋਨ ਟਰਾਈ ਕਰਦਾ ਹੈ, ਸਾਰੇ ਘਰ ਵਾਲਿਆਂ ਦਾ ਨੰਬਰ ਬਾਰ-ਬਾਰ ਲਗਾਉਂਦਾ ਹੈ, ਪਰ ਕੋਈ ਵੀ ਉਸ ਦਾ ਫੋਨ ਅਟੈਂਡ ਨਹੀਂ ਕਰਦਾ। ਹੌਲੀ-ਹੌਲੀ ਅਭਿਸ਼ੇਕ ਦੇ ਆਂਢੀ ਗੁਆਂਢੀ ਤੇ ਰਿਸ਼ਤੇਦਾਰ ਵੀ ਇਹਨਾਂ ਦੇ ਘਰ ਦੇ ਬਾਹਰ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ ਕਿ ਆਖਰ ਕੀ ਹੋ ਗਿਆ ਕਿ ਇੱਕਦਮ ਸਾਰਾ ਪਰਿਵਾਰ ਕਿੱਥੇ ਚਲਿਆ ਗਿਆ ਤੇ ਨਾ ਹੀ ਕੋਈ ਫੋਨ ਚੱਕ ਰਿਹਾ ਹੈ। ਇਸ ਤਰ੍ਹਾਂ ਜਦੋਂ 1-1.5 ਘੰਟਾ ਬੀਤ ਜਾਂਦਾ ਹੈ ਤਾਂ ਅਭਿਸ਼ੇਕ ਤੋਂ ਰਿਹਾ ਨਹੀਂ ਜਾਂਦਾ। ਉਹ ਨਾਲ ਲੱਗਦੇ ਆਪਣੇ ਚਾਚੇ ਕੇ ਘਰ ਜਾਂਦਾ ਹੈ ਤੇ ਉੱਥੋਂ ਕੰਧ ਟੱਪ ਕੇ ਆਪਣੇ ਘਰ ਦੇ ਅੰਦਰ ਪਹੁੰਚ ਜਾਂਦਾ ਹੈ ਤੇ ਘਰ ਦੇ ਅੰਦਰ ਜਾ ਕੇ ਉਹ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਹੈ। ਅਭਿਸ਼ੇਕ ਦੀਆਂ ਚੀਕਾਂ ਦੇ ਨਾਲ ਮੁਹੱਲੇ ਵਾਲਿਆਂ ਦੇ ਦਿਲ ਦਹਿਲ ਜਾਂਦੇ ਨੇ। ਅਭਿਸ਼ੇਕ ਦੇ ਚੀਕਾਂ ਮਾਰਨ ਦਾ ਕਾਰਨ ਇਹ ਸੀ ਕਿ ਘਰ ਦੇ ਦਰਵਾਜ਼ੇ ਦੇ ਅੰਦਰਲੇ ਦਰਵਾਜ਼ੇ ਦੇ ਥੱਲਿਓਂ ਦੀ ਖੂਨ ਬਾਹਰ ਨੂੰ ਆ ਰਿਹਾ ਸੀ, ਜਿਸ ਦੇ ਨਾਲ ਇਹ ਚੀਜ਼ ਸਾਫ਼-ਸਾਫ਼ ਪਤਾ ਚੱਲ ਰਹੀ ਸੀ ਕਿ ਘਰ ਦੇ ਅੰਦਰ ਕੋਈ ਵੱਡੀ ਵਾਰਦਾਤ ਹੋਈ ਹੈ। ਅਭਿਸ਼ੇਕ ਦੀਆਂ ਚੀਕਾਂ ਨੂੰ ਸੁਣ ਕੇ ਉਸ ਦੇ ਗੁਆਂਢੀ ਅਤੇ ਰਿਸ਼ਤੇਦਾਰ ਵੀ ਕੰਧਾਂ ਟੱਪ ਕੇ ਉਸ ਦੇ ਘਰ ਦੇ ਅੰਦਰ ਚਲੇ ਜਾਂਦੇ ਨੇ। ਘਰ ਦੇ ਅੰਦਰਲਾ ਨਜ਼ਾਰਾ ਬਹੁਤ ਜ਼ਿਆਦਾ ਖੌਫਨਾਕ ਸੀ, ਕਿਉਂਕਿ ਸਵੇਰ ਅਭਿਸ਼ੇਕ ਦੇ ਘਰ ਤੋਂ ਜਾਣ ਤੋਂ ਬਾਅਦ ਕਿਸੇ ਨੇ ਉਸ ਦੇ ਪੂਰੇ ਪਰਿਵਾਰ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਸੀ। ਉਹ ਆਲੀਸ਼ਾਨ ਘਰ ਜਿੱਥੇ ਕੱਲ੍ਹ ਤੱਕ ਲੋਕਾਂ ਦੇ ਹੱਸਣ ਖੇਡਣ ਦੀਆਂ ਆਵਾਜ਼ਾਂ ਆਉਂਦੀਆਂ ਸਨ, ਹੁਣ ਪੂਰੇ ਦਾ ਪੂਰਾ ਘਰ ਲਾਸ਼ਾਂ ਅਤੇ ਖੂਨ ਦੇ ਨਾਲ ਲੱਥਪੱਥ ਹੋਇਆ ਪਿਆ ਸੀ। ਘਰ ਦੇ ਅਲੱਗ-ਅਲੱਗ ਕਮਰਿਆਂ ਦੇ ਵਿੱਚ ਪਰਿਵਾਰ ਦੇ ਅਲੱਗ-ਅਲੱਗ ਜੀਆਂ ਦੀਆਂ ਲਾਸ਼ਾਂ ਪਈਆਂ ਸਨ। ਸਾਰੇ ਦੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਬਹੁਤ ਜ਼ਿਆਦਾ ਨੇੜੇ ਤੋਂ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸਨ। ਇੱਥੋਂ ਤੱਕ ਕਿ ਪ੍ਰਦੀਪ ਮਲਕ ਦੇ ਸਿਰ ਦੇ ਵਿੱਚ ਤਾਂ 3 ਗੋਲੀਆਂ ਮਾਰੀਆਂ ਗਈਆਂ ਸੀ। ਇੱਥੋਂ ਇਹ ਚੀਜ਼ ਪਤਾ ਲੱਗ ਜਾਂਦੀ ਹੈ ਕਿ ਜਿਸ ਇਨਸਾਨ ਨੇ ਵੀ ਇਹਨਾਂ ਦਾ ਕਤਲ ਕੀਤਾ ਹੈ, ਖਾਸ ਕਰ ਪ੍ਰਦੀਪ ਮਲਕ ਦਾ ਕਤਲ ਕੀਤਾ ਹੈ, ਉਹ ਕਿੰਨੀ ਜ਼ਿਆਦਾ ਨਫ਼ਰਤ ਦੇ ਨਾਲ ਭਰਿਆ ਹੋਇਆ ਸੀ, ਜਿਸ ਨੇ 3 ਗੋਲੀਆਂ ਪ੍ਰਦੀਪ ਮਲਕ ਦੇ ਸਿਰ ਦੇ ਵਿੱਚ ਮਾਰ ਦਿੱਤੀਆਂ। ਉੱਥੇ ਮੌਜੂਦ ਲੋਕ ਪੁਲਿਸ ਨੂੰ ਫੋਨ ਕਰ ਦਿੰਦੇ ਨੇ ਤੇ ਪੂਰੇ ਦੇ ਪੂਰੇ ਰੋਹਤਕ ਪੁਲਿਸ ਡਿਪਾਰਟਮੈਂਟ ਦੇ ਵਿੱਚ ਖਲਬਲੀ ਮਚ ਜਾਂਦੀ ਹੈ ਕਿ ਰੋਹਤਕ ਦੇ ਅੰਦਰ ਇੱਕ ਪਰਿਵਾਰ ਦੇ 4 ਜੀਆਂ ਨੂੰ ਕਿਸੇ ਨੇ ਗੋਲੀਆਂ ਮਾਰ ਕੇ ਭੁੰਨ ਦਿੱਤਾ ਹੈ। ਪੁਲਿਸ ਜਿੰਨਾ ਜਲਦੀ ਹੋ ਸਕੇ ਅਭਿਸ਼ੇਕ ਦੇ ਘਰੇ ਪਹੁੰਚਦੀ ਹੈ, ਉਦੋਂ ਤੱਕ ਅਭਿਸ਼ੇਕ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੁੰਦਾ ਹੈ। ਅਭਿਸ਼ੇਕ ਦੀਆਂ ਚੀਕਾਂ ਨੂੰ ਸੁਣ ਕੇ ਸਾਰੇ ਲੋਕਾਂ ਦਾ ਦਿਲ ਅੰਦਰ ਤੱਕ ਪਾਟ ਰਿਹਾ ਸੀ। ਜਦੋਂ ਪੁਲਿਸ ਅਭਿਸ਼ੇਕ ਦੇ ਘਰ ਪਹੁੰਚਦੀ ਹੈ ਤਾਂ ਉਹ ਦੇਖਦੀ ਹੈ ਕਿ ਅਭਿਸ਼ੇਕ ਦੀ ਜਿਹੜੀ ਸਿਸਟਰ ਹੈ ਨੇਹਾ, ਉਸ ਦੇ ਸਾਹ ਚੱਲ ਰਹੇ ਨੇ। ਨੇਹਾ ਦੀ ਹਾਲਤ ਬਹੁਤ ਜ਼ਿਆਦਾ ਕ੍ਰਿਟੀਕਲ ਸੀ। ਉਸ ਨੂੰ ਤੁਰੰਤ ਹੀ ਚੱਕ ਕੇ ਰੋਹਤਕ PGI ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ, ਐਡਮਿਟ ਕਰਵਾ ਦਿੱਤਾ ਜਾਂਦਾ ਹੈ। ਨੇਹਾ ਦਾ ਇਲਾਜ ਚੱਲ ਪੈਂਦਾ ਹੈ, ਕਿਉਂਕਿ ਉਸ ਦੇ ਸਿਰ ਦੇ ਵਿੱਚ ਗੋਲੀ ਲੱਗੀ ਸੀ, ਇਸ ਕਰਕੇ ਨੇਹਾ ਕੋਮਾ ਦੇ ਵਿੱਚ ਚਲੀ ਗਈ ਸੀ। ਨੇਹਾ ਦੇ ਜਿਉਂਦੇ ਬਚ ਜਾਣ ਦੇ ਨਾਲ ਇੱਕ ਉਮੀਦ ਜਗੀ ਸੀ ਕਿ ਸ਼ਾਇਦ ਅਭਿਸ਼ੇਕ ਦਾ ਪੂਰਾ ਪਰਿਵਾਰ ਉੱਜੜਨ ਤੋਂ ਬਚ ਜਾਵੇਗਾ, ਜੇਕਰ ਨੇਹਾ ਦੀ ਜਾਨ ਬਚ ਜਾਂਦੀ ਹੈ। ਉਧਰ ਰੋਹਤਕ ਪੁਲਿਸ ਦੇ ਸਾਹਮਣੇ ਵੀ ਹੁਣ ਕਈ ਸਾਰੇ ਸਵਾਲ ਸਨ ਕਿ ਇਹ ਕੇਸ ਨੂੰ ਕਿੱਦਾਂ ਸੋਲਵ ਕੀਤਾ ਜਾਵੇ। ਅਸਲ ਦੇ ਵਿੱਚ ਪ੍ਰਦੀਪ ਮਲਕ ਦਾ ਪ੍ਰਾਪਰਟੀ ਡੀਲਿੰਗ ਦਾ ਕੰਮ ਸੀ, ਜਿਸ ਦੇ ਵਿੱਚ ਉਸ ਦੇ ਪਾਰਟਨਰ ਸਨ ਪ੍ਰਦੀਪ ਮਲਕ ਦਾ ਭਰਾ ਤੇ ਉਸ ਦਾ ਸਾਲਾ। ਪਰ ਜਦੋਂ ਪ੍ਰਦੀਪ ਮਲਕ ਦੇ ਭਰਾ ਤੇ ਉਸ ਦੇ ਸਾਲੇ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਪੁੱਛਤਾਛ ਕੀਤੀ ਜਾਂਦੀ ਹੈ, ਤਾਂ ਅਜਿਹਾ ਕੋਈ ਵੀ ਸ਼ਖਸ ਸਾਹਮਣੇ ਨਹੀਂ ਆਉਂਦਾ ਜਾਂ ਅਜਿਹਾ ਕੋਈ ਵੀ ਚੀਜ਼ ਸਾਹਮਣੇ ਨਹੀਂ ਆਉਂਦੀ ਜਿਸ ਤੋਂ ਪਤਾ ਲੱਗੇ ਕਿ ਪ੍ਰਦੀਪ ਮਲਕ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਸੀ। ਪਰ ਹਜੇ ਵੀ ਪੁਲਿਸ ਦੇ ਮਨ ਦੇ ਵਿੱਚ ਕਈ ਸਵਾਲ ਸਨ ਕਿ ਪ੍ਰਦੀਪ ਮਲਕ ਦੇ ਪੂਰੇ ਪਰਿਵਾਰ ਨੂੰ ਕਤਲ ਕਰਨ ਤੋਂ ਬਾਅਦ ਕਾਤਲ ਨੇ ਘਰ ਦੇ ਮੇਨ ਗੇਟ ਦੇ ਬਾਹਰ ਜਿੰਦਾ ਕਿਉਂ ਲਗਾਇਆ ਤੇ ਉਸ ਕਾਤਲ ਨੂੰ ਇਹ ਕਿਵੇਂ ਪਤਾ ਸੀ ਕਿ ਘਰ ਦਾ ਲੌਕ ਜਾਂ ਕਿ ਇਹ ਜਿੰਦਾ ਕਿਹੜੀ ਜਗ੍ਹਾ ਦੇ ਉੱਪਰ ਰੱਖਿਆ ਹੁੰਦਾ ਹੈ? ਤੇ ਜੇਕਰ ਇਹ ਵਾਰਦਾਤ ਨੂੰ ਕਿਸੇ ਨੇ ਪ੍ਰਦੀਪ ਮਲਕ ਦੇ ਨਾਲ ਦੁਸ਼ਮਣੀ ਦੀ ਵਜ੍ਹਾ ਦੇ ਕਰਕੇ ਅੰਜਾਮ ਦਿੱਤਾ ਸੀ, ਤਾਂ ਉਸਨੇ ਘਰ ਦੇ ਪਰਿਵਾਰਕ ਮੈਂਬਰਾਂ ਨੂੰ, ਦੂਜੇ ਪਰਿਵਾਰਕ ਮੈਂਬਰਾਂ ਨੂੰ ਕਿਉਂ ਮਾਰਿਆ? ਜੇਕਰ ਦੁਸ਼ਮਣੀ ਇੰਨੀ ਹੱਦ ਤੱਕ ਹੀ ਖਤਰਨਾਕ ਸੀ, ਤਾਂ ਪ੍ਰਦੀਪ ਮਲਕ ਦਾ ਜਿਹੜਾ ਬੇਟਾ ਸੀ ਅਭਿਸ਼ੇਕ ਮਲਕ, ਉਹ ਕਿੱਦਾਂ ਜਿਉਂਦਾ ਬਚ ਗਿਆ? ਇਹ ਪੂਰੀ ਵਾਰਦਾਤ ਦੇ ਵਿੱਚ ਇੱਕ ਇਨਸਾਨ ਦਾ ਹੱਥ ਸੀ ਜਾਂ ਫਿਰ ਇਹ ਕਿਸੇ ਪੂਰੇ ਗਰੋਹ ਦਾ ਕੰਮ ਸੀ? ਸਵਾਲ ਤਾਂ ਕਈ ਸਾਰੇ ਸਨ, ਪਰ ਜਵਾਬ ਇੱਕ ਵੀ ਨਹੀਂ ਸੀ। ਪਰ ਰੋਹਤਕ ਪੁਲਿਸ ਇੱਥੇ ਆਪਣੀ ਤਫਤੀਸ਼ ਜਾਰੀ ਰੱਖਦੀ ਹੈ। ਉਧਰ 29 ਅਗਸਤ ਵਾਲੇ ਦਿਨ ਰੋਹਤਕ ਪੀਜੀਆਈ ਦੇ ਵਿੱਚ ਜਿਹੜੀ ਮਲਕ ਪਰਿਵਾਰ ਦੀ ਬੇਟੀ ਨੇਹਾ ਐਡਮਿਟ ਸੀ, ਉਹ ਆਪਣਾ ਦਮ ਤੋੜ ਦਿੰਦੀ ਹੈ। ਹੁਣ ਇਹ ਘਟਨਾ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 3 ਤੋਂ 4 ਹੋ ਗਈ ਸੀ। ਜਿਹੜੀ ਇਕਲੌਤੀ ਗਵਾਹ ਸੀ ਇਹ ਘਟਨਾ ਦੀ ਨੇਹਾ, ਜਿਹੜੀ ਦੱਸ ਸਕਦੀ ਸੀ ਕਿ ਸਾਡੇ ਉੱਪਰ ਹਮਲਾ ਕਿਸ ਨੇ ਕੀਤਾ, ਉਸ ਦੀ ਵੀ ਹੁਣ ਮੌਤ ਹੋ ਚੁੱਕੀ ਸੀ। ਹੁਣ ਮਲਿਕ ਪਰਿਵਾਰ ਦੇ ਵਿੱਚੋਂ ਸਿਰਫ ਇੱਕ ਮੈਂਬਰ ਬਚਿਆ ਸੀ, ਉਹ ਸੀ ਅਭਿਸ਼ੇਕ। ਇਹ ਮਾਮਲੇ ਦੀ ਜਾਂਚ ਨੂੰ ਅੱਗੇ ਵਧਾਉਂਦੇ ਹੋਏ ਰੋਹਤਕ ਪੁਲਿਸ ਸਭ ਤੋਂ ਪਹਿਲਾਂ ਅਭਿਸ਼ੇਕ ਤੋਂ ਹੀ ਪੁੱਛਗਿੱਛ ਸ਼ੁਰੂ ਕਰ ਦਿੰਦੀ ਹੈ। ਪਰ ਪੁੱਛਗਿੱਛ ਦੇ ਦੌਰਾਨ ਅਭਿਸ਼ੇਕ ਬਾਰ-ਬਾਰ ਆਪਣੇ ਬਿਆਨ ਬਦਲ ਦਿੰਦਾ ਸੀ। ਕਿਤੇ ਉਹ ਕੀ ਕਹਿ ਦਿੰਦਾ ਸੀ, ਕਿਤੇ ਉਹ ਕੀ ਕਹਿ ਦਿੰਦਾ ਸੀ। ਅਭਿਸ਼ੇਕ ਕਹਿ ਰਿਹਾ ਸੀ ਕਿ ਘਟਨਾ ਵਾਲੇ ਦਿਨ ਮੈਂ ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰਨ ਦੇ ਲਈ ਸਵੇਰ ਹੀ ਨਿਕਲ ਗਿਆ ਸੀ, ਪਰ ਅਭਿਸ਼ੇਕ ਹਰ ਵਾਰ ਘਰੋਂ ਜਾਣ ਦਾ ਟਾਈਮ ਅਤੇ ਘਰ ਆਉਣ ਦਾ ਟਾਈਮ ਅਲੱਗ-ਅਲੱਗ ਦੱਸ ਰਿਹਾ ਸੀ। ਉਧਰੋਂ ਜਦੋਂ ਨੇਹਾ ਦੇ ਫੋਨ ਦੀ ਪੁਲਿਸ ਜਾਂਚ ਕਰਦੀ ਹੈ, ਤਾਂ ਨੇਹਾ ਦੇ ਫੋਨ ਦੀ ਗੈਲਰੀ ਦੇ ਵਿੱਚੋਂ ਪੁਲਿਸ ਨੂੰ ਇੱਕ ਪਿਸਟਲ ਦੀ ਫੋਟੋ ਮਿਲਦੀ ਹੈ ਤੇ ਉਹ ਪਿਸਟਲ ਦੀ ਫੋਟੋ ਜਿੰਨੇ ਵੀ ਇਹ ਪਰਿਵਾਰਕ ਮੈਂਬਰ ਸਨ, ਤਕਰੀਬਨ ਸਾਰਿਆਂ ਦੇ ਫੋਨ ਦੇ ਵਿੱਚ ਹੀ ਸੀ। ਇਸ ਫੋਟੋ ਦੇ ਵਿੱਚ ਜਿਹੜਾ ਇਹ ਪਿਸਟਲ ਦਿਸ ਰਿਹਾ ਸੀ, ਇਹ 32 ਬੋਰ ਦਾ ਪਿਸਟਲ ਸੀ ਅਤੇ ਜੇ ਜਿਹੜੀ ਵਾਰਦਾਤ ਹੋਈ ਸੀ, ਜਿਸ ਦੇ ਨਾਲ ਇਹ ਸਾਰੇ ਲੋਕ ਮਰੇ ਸਨ, ਉਹ ਵੀ 32 ਬੋਰ ਦੇ ਪਿਸਟਲ ਦੇ ਨਾਲ ਹੀ ਕੀਤੀ ਗਈ ਸੀ। ਇਹ ਚੀਜ਼ਾਂ ਦੇ ਨਾਲ ਪੁਲਿਸ ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਜਿਹੜਾ ਕੋਈ ਕਾਤਲ ਹੈ, ਉਹ ਘਰ ਦਾ ਬਹੁਤ ਜ਼ਿਆਦਾ ਕਰੀਬੀ ਹੈ, ਇਹਨਾਂ ਦਾ ਬਹੁਤ ਜ਼ਿਆਦਾ ਕੋਈ ਨੇੜੇ ਦਾ ਬੰਦਾ ਹੈ। ਪੁੱਛਗਿੱਛ ਦੇ ਦੌਰਾਨ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਅਭਿਸ਼ੇਕ ਦਾ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਇੱਕ ਵਿਵਾਦ ਚੱਲ ਰਿਹਾ ਸੀ, ਜਿਸ ਕਾਰਨ ਅਕਸਰ ਹੀ ਇਹਨਾਂ ਦੇ ਪਰਿਵਾਰ ਦੇ ਵਿੱਚ ਝਗੜਾ ਰਹਿੰਦਾ ਸੀ ਤੇ ਇਹ ਝਗੜੇ ਨੂੰ ਸ਼ਾਰਟ ਆਊਟ ਕਰਨ ਦੇ ਲਈ ਅਭਿਸ਼ੇਕ ਦੀ ਨਾਨੀ ਵੀ ਆਈ ਹੋਈ ਸੀ। ਪੁਲਿਸ ਨੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਤੇ ਉਹਨਾਂ ਨੇ ਦੇਖਿਆ ਕਿ ਜਿਸ ਦਿਨ ਇਹ ਵਾਰਦਾਤ ਹੋਈ ਸੀ, ਉਸ ਦਿਨ ਕੋਈ ਵੀ ਸ਼ੱਕੀ ਇਨਸਾਨ ਅਭਿਸ਼ੇਕ ਦੇ ਘਰ ਨਹੀਂ ਗਿਆ। ਇਸ ਤੋਂ ਇਲਾਵਾ ਪੁਲਿਸ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਜਿਹੜੇ ਇਹ ਚਾਰੇ ਕਤਲ ਹੋਏ ਨੇ, ਇਹ ਇੱਕ ਹੀ ਪਿਸਟਲ ਦੇ ਨਾਲ ਹੋਏ ਨੇ, ਮਤਲਬ ਕਿ ਜਿਹੜਾ ਕਾਤਲ ਸੀ ਉਹ ਇੱਕ ਹੀ ਇਨਸਾਨ ਸੀ। ਤੇ ਇਹ ਚੀਜ਼ਾਂ ਕਾਰਨ ਪੁਲਿਸ ਦਾ ਜਿਹੜਾ ਸ਼ੱਕ ਸੀ ਅਭਿਸ਼ੇਕ ਦੇ ਉੱਪਰ, ਉਹ ਹੋਰ ਪੱਕਾ ਹੁੰਦਾ ਗਿਆ। ਕਸਟਡੀ ਦੇ ਵਿੱਚ ਲੈਣ ਤੋਂ ਬਾਅਦ ਜਦੋਂ ਅਭਿਸ਼ੇਕ ਦੇ ਨਾਲ ਪੁੱਛਗਿੱਛ ਕੀਤੀ, ਤਾਂ ਉਹ ਸਵਾਲਾਂ ਦੇ ਜਵਾਬ ਬਿਲਕੁਲ ਵੀ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਦੇ ਰਿਹਾ ਸੀ, ਇੱਧਰ ਉੱਧਰ ਦੀਆਂ ਗੱਲਾਂ ਹੀ ਕਰ ਰਿਹਾ ਸੀ। ਮਜਬੂਰਨ ਜਦੋਂ ਪੁਲਿਸ ਨੇ ਅਭਿਸ਼ੇਕ ਦੇ ਉੱਪਰ ਥੋੜੀ ਜਿਹੀ ਸਖਤਾਈ ਕੀਤੀ, ਤਾਂ ਉਹ ਟੁੱਟ ਗਿਆ। ਇਸ ਤੋਂ ਅੱਗੇ ਜਿਹੜੀ ਅਭਿਸ਼ੇਕ ਨੇ ਦਰਿੰਦਗੀ ਦੀ ਕਹਾਣੀ ਸੁਣਾਈ, ਉਸ ਨੂੰ ਸੁਣ ਕੇ ਉੱਥੇ ਖੜਾ ਪੁਲਿਸ ਡਿਪਾਰਟਮੈਂਟ ਦਾ ਇੱਕ ਇੱਕ ਮੁਲਾਜ਼ਮ ਕੰਬ ਗਿਆ। ਅਭਿਸ਼ੇਕ ਨੇ ਪੁਲਿਸ ਨੂੰ ਦੱਸਿਆ ਕਿ ਉਹ ਗੇ ਹੈ ਤੇ ਉਸ ਦੇ ਇੱਕ ਆਪਣੇ ਹੀ ਦੋਸਤ ਦੇ ਨਾਲ ਸਰੀਰਕ ਸੰਬੰਧ ਨੇ। ਅਭਿਸ਼ੇਕ ਆਪਣੇ ਉਸ ਦੋਸਤ ਦੇ ਪਿਆਰ ਦੇ ਵਿੱਚ ਪਾਗਲ ਸੀ ਤੇ ਉਸ ਦਾ ਇਹ ਦੋਸਤ ਅਭਿਸ਼ੇਕ ਦੇ ਘਰ ਅਕਸਰ ਹੀ ਆਉਂਦਾ ਜਾਂਦਾ ਰਹਿੰਦਾ ਸੀ। ਅਭਿਸ਼ੇਕ ਦਾ ਇਹ ਦੋਸਤ 10-10 ਦਿਨ ਅਭਿਸ਼ੇਕ ਦੇ ਘਰੇ ਰਹਿੰਦਾ ਸੀ ਤੇ ਇਹ ਦੋਨੇ ਹੋਟਲਾਂ ਦੇ ਵਿੱਚ ਵੀ ਘੁੰਮਦੇ ਸੀ ਤੇ ਇਕੱਠੇ ਕਾਰਾਂ ਲੈ ਕੇ ਵੀ ਇੱਧਰ ਉੱਧਰ ਘੁੰਮਦੇ ਰਹਿੰਦੇ ਸਨ। ਆਪਣੇ ਦੋਸਤ ਦਾ ਸਾਰੇ ਦਾ ਸਾਰਾ ਖਰਚਾ ਵੀ ਅਭਿਸ਼ੇਕ ਹੀ ਚੱਕਦਾ ਸੀ ਤੇ ਇਹ ਦੋਨੇ ਅਭਿਸ਼ੇਕ ਦੇ ਘਰ ਦੇ ਵਿੱਚ ਵੀ ਸੰਬੰਧ ਬਣਾਉਂਦੇ ਸਨ। ਪਰ ਇੱਕ ਦਿਨ ਅਭਿਸ਼ੇਕ ਦਾ ਇਹ ਸੀਕ੍ਰੇਟ ਉਸ ਦੀ ਸਿਸਟਰ ਨੇਹਾ ਨੂੰ ਪਤਾ ਲੱਗ ਜਾਂਦਾ ਹੈ ਤੇ ਨੇਹਾ ਸਾਰੇ ਪਰਿਵਾਰਕ ਮੈਂਬਰਾਂ ਨੂੰ ਦੱਸ ਦਿੰਦੀ ਹੈ ਕਿ ਅਭਿਸ਼ੇਕ ਗੇ ਹੈ ਤੇ ਉਹ ਆਪਣੇ ਦੋਸਤ ਦੇ ਨਾਲ ਸੰਬੰਧ ਬਣਾਉਂਦਾ ਹੈ। ਪੁਲਿਸ ਦੀ ਮੰਨੀਏ ਤਾਂ ਇਹੀ ਉਹ ਵਜ੍ਹਾ ਸੀ ਜਿਸ ਕਾਰਨ ਅਭਿਸ਼ੇਕ ਦੇ ਘਰ ਦੇ ਵਿੱਚ ਲੜਾਈ ਰਹਿਣੀ ਸ਼ੁਰੂ ਹੋ ਜਾਂਦੀ ਹੈ ਤੇ ਅਭਿਸ਼ੇਕ ਦੇ ਪਰਿਵਾਰਕ ਮੈਂਬਰ ਅਭਿਸ਼ੇਕ ਦੇ ਦੋਸਤ ਨੂੰ ਮਨਾ ਕਰ ਦਿੰਦੇ ਨੇ ਕਿ ਤੂੰ ਅੱਜ ਤੋਂ ਬਾਅਦ ਸਾਡੇ ਘਰ ਦੇ ਵਿੱਚ ਨਹੀਂ ਆਉਣਾ। ਪਰ ਲੜਾਈ ਹੱਦ ਤੋਂ ਜ਼ਿਆਦਾ ਉਦੋਂ ਵੱਧ ਜਾਂਦੀ ਹੈ ਜਦੋਂ ਅਭਿਸ਼ੇਕ ਆਪਣੇ ਮਾਪਿਆਂ ਨੂੰ ਕਹਿੰਦਾ ਹੈ ਕਿ ਮੈਂ ਆਪਣਾ ਜੈਂਡਰ ਚੇਂਜ ਕਰਵਾਉਣਾ ਹੈ, ਮੈਂ ਮੁੰਡੇ ਤੋਂ ਕੁੜੀ ਬਣਨਾ ਹੈ। ਇਹ ਮੁੰਡੇ ਤੋਂ ਕੁੜੀ ਬਣਨ ਵਾਲੀ ਜਿਹੜੀ ਸਰਜਰੀ ਸੀ, ਇਸ ਦੇ ਵਿੱਚ ਲੱਖਾਂ ਦਾ ਖਰਚਾ ਆਉਣਾ ਸੀ ਤੇ ਅਭਿਸ਼ੇਕ ਆਪਣੇ ਮਾਪਿਆਂ ਨੂੰ ਕਹਿੰਦਾ ਹੈ ਕਿ ਇਹ ਸਾਰੇ ਦਾ ਸਾਰਾ ਪੈਸਾ ਤੁਸੀਂ ਪੇ ਕਰੋ। ਅਭਿਸ਼ੇਕ ਮੁੰਡੇ ਤੋਂ ਕੁੜੀ ਬਣਨਾ ਚਾਹੁੰਦਾ ਸੀ ਤੇ ਇਹ ਚੀਜ਼ ਸੁਣ ਕੇ ਉਸ ਦੇ ਪਿਤਾ ਉਸ ਨੂੰ ਸਾਫ਼-ਸਾਫ਼ ਮਨਾ ਕਰ ਦਿੰਦੇ ਨੇ ਕਿ ਅਸੀਂ ਇਸ ਮਾਮਲੇ ਦੇ ਵਿੱਚ ਤੇਰੀ ਇੱਕ ਪੈਸੇ ਦੀ ਵੀ ਹੈਲਪ ਨਹੀਂ ਕਰਾਂਗੇ। ਤੇ ਪ੍ਰਦੀਪ ਮਲਕ ਆਪਣੇ ਬੇਟੇ ਅਭਿਸ਼ੇਕ ਨੂੰ ਇਹ ਧਮਕੀ ਵੀ ਦਿੰਦੇ ਨੇ ਕਿ ਜੇਕਰ ਤੂੰ ਅਜਿਹਾ ਕੀਤਾ ਤਾਂ ਮੈਂ ਆਪਣੀ ਸਾਰੀ ਦੀ ਸਾਰੀ ਪ੍ਰਾਪਰਟੀ ਆਪਣੀ ਲੜਕੀ ਨੇਹਾ ਦੇ ਨਾਮ ਕਰ ਦਵਾਂਗਾ। ਅਭਿਸ਼ੇਕ ਆਪਣੇ ਘਰਦਿਆਂ ਦੇ ਇਸ ਫੈਸਲੇ ਤੋਂ ਬਹੁਤ ਜ਼ਿਆਦਾ ਨਾਰਾਜ਼ ਹੋਇਆ ਤੇ ਇਹੀ ਉਹ ਕਾਰਨ ਸੀ ਜਿਸ ਕਾਰਨ ਇਹਨਾਂ ਦੇ ਘਰ ਦੇ ਵਿੱਚ ਡੇਲੀ ਹੁਣ ਝਗੜਾ ਹੋਣਾ ਸ਼ੁਰੂ ਹੋ ਗਿਆ ਸੀ। ਪੁਲਿਸ ਦਾ ਤਾਂ ਇਹ ਵੀ ਕਹਿਣਾ ਕਿ ਅਭਿਸ਼ੇਕ ਆਪਣੇ ਪਾਰਟਨਰ ਦੇ ਪਿਆਰ ਦੇ ਵਿੱਚ ਬਹੁਤ ਜ਼ਿਆਦਾ ਅੰਨ੍ਹਾ ਹੋ ਚੁੱਕਿਆ ਸੀ, ਪਰ ਨਾਲ ਹੀ ਨਾਲ ਉਹ ਆਪਣੇ ਪਿਤਾ ਦੀ ਪ੍ਰਾਪਰਟੀ ਨੂੰ ਵੀ ਕਿਸੇ ਵੀ ਹਾਲਤ ਦੇ ਵਿੱਚ ਹਾਸਲ ਕਰਨਾ ਚਾਹੁੰਦਾ ਸੀ। ਇਸ ਲਈ ਅਭਿਸ਼ੇਕ ਨੇ ਸੋਚ ਲਿਆ ਕਿ ਉਹ ਆਪਣੇ ਪੂਰੇ ਪਰਿਵਾਰ ਨੂੰ ਹੁਣ ਮਾਰ ਦੇਵੇਗਾ। ਤੇ ਉਸ ਸਮੇਂ ਅਭਿਸ਼ੇਕ ਦੇ ਮਨ ਦੇ ਵਿੱਚ ਇਹ ਖਿਆਲ ਆ ਜਾਂਦਾ ਹੈ ਕਿ ਜੇਕਰ ਮੈਂ ਸਾਰਾ ਕੁਝ ਆਪਣਾ ਜੀਵਨ ਚੰਗੀ ਤਰ੍ਹਾਂ ਦੇ ਨਾਲ ਜਿਉਣਾ ਹੈ, ਆਪਣਾ ਲਿੰਗ ਚੇਂਜ ਕਰਵਾਉਣਾ ਹੈ, ਸਭ ਕੁਝ ਕਰਨਾ ਹੈ, ਤਾਂ ਉਸ ਦੇ ਲਈ ਮੈਨੂੰ ਆਪਣੇ ਪਰਿਵਾਰ ਨੂੰ ਖਤਮ ਕਰਨਾ ਪਵੇਗਾ। ਪੁਲਿਸ ਦਾ ਕਹਿਣਾ ਹੈ ਕਿ ਅਭਿਸ਼ੇਕ ਦੇ ਨਾਲ ਪੁੱਛਗਿੱਛ ਦੇ ਦੌਰਾਨ ਉਹਨਾਂ ਨੂੰ ਪਤਾ ਲੱਗਿਆ ਕਿ 25 ਅਤੇ 26 ਅਗਸਤ ਦੀ ਰਾਤ ਨੂੰ ਅਭਿਸ਼ੇਕ ਆਪਣੇ ਪਾਰਟਨਰ ਦੇ ਨਾਲ ਇੱਕ ਹੋਟਲ ਦੇ ਵਿੱਚ ਰੁਕਿਆ ਹੋਇਆ ਸੀ ਤੇ ਉਸਨੇ ਇਹਨਾਂ 2 ਦਿਨਾਂ ਦੇ ਵਿੱਚ ਆਪਣੇ ਘਰ ਦੀ ਦੋ ਵਾਰ ਰੈਕੀ ਕੀਤੀ, ਪਰ ਉਸ ਨੂੰ ਮੌਕਾ ਨਹੀਂ ਮਿਲਿਆ ਵਾਰਦਾਤ ਨੂੰ ਅੰਜਾਮ ਦੇਣ ਦਾ। ਪੁਲਿਸ ਦੇ ਮੁਤਾਬਕ 27 ਅਗਸਤ ਵਾਲੇ ਦਿਨ, ਜਿਸ ਦਿਨ ਇਹ ਵਾਰਦਾਤ ਹੁੰਦੀ ਹੈ, ਉਸ ਦਿਨ ਸਵੇਰ 8 ਵਜੇ ਪਹਿਲਾਂ ਅਭਿਸ਼ੇਕ ਆਪਣੇ ਘਰ ਤੋਂ ਬਾਹਰ ਜਾਂਦਾ ਹੈ ਤੇ 11 ਵਜੇ ਫਿਰ ਆਪਣੇ ਘਰ ਦੇ ਵਿੱਚ ਆ ਜਾਂਦਾ ਹੈ। ਘਰ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਅਭਿਸ਼ੇਕ ਆਪਣੇ ਪਿਤਾ ਦੀ ਪਿਸਟਲ ਨੂੰ ਚੱਕਦਾ ਹੈ ਤੇ ਉਸ ਤੋਂ ਬਾਅਦ ਘਰ ਦੇ ਫਸਟ ਫਲੋਰ ਦੇ ਉੱਪਰ ਜਿੱਥੇ ਇਸ ਦੀ ਭੈਣ ਦਾ ਕਮਰਾ ਸੀ ਤੇ ਉਹ ਸੌਂ ਰਹੀ ਸੀ, ਉਸ ਦੇ ਕਮਰੇ ਦੇ ਵਿੱਚ ਚਲਿਆ ਜਾਂਦਾ ਹੈ। ਅਭਿਸ਼ੇਕ ਆਪਣੀ ਭੈਣ ਦੇ ਮੂੰਹ ਦੇ ਉੱਪਰ ਸਰਾਣਾ ਰੱਖਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੰਦਾ ਹੈ। ਫਿਰ ਅਭਿਸ਼ੇਕ ਆਪਣੀ ਨਾਨੀ ਨੂੰ ਆਵਾਜ਼ ਮਾਰਦਾ ਹੈ ਤੇ ਜਿਵੇਂ ਹੀ ਇਸ ਦੀ ਨਾਨੀ ਇਸ ਦੀ ਭੈਣ ਦੇ ਕਮਰੇ ਦੇ ਵਿੱਚ ਐਂਟਰ ਹੁੰਦੀ ਹੈ, ਇਹ ਪਿੱਛੋਂ ਖੜ ਕੇ ਆਪਣੀ ਨਾਨੀ ਦੇ ਵੀ ਸਿਰ ਦੇ ਵਿੱਚ ਗੋਲੀ ਮਾਰ ਦਿੰਦਾ ਹੈ। ਫਿਰ ਅਭਿਸ਼ੇਕ ਆਪਣੀ ਮਾਂ ਨੂੰ ਜ਼ੋਰ ਦੇ ਆਵਾਜ਼ ਮਾਰ ਕੇ ਕਹਿੰਦਾ ਹੈ ਕਿ ਮੰਮੀ, ਜਲਦੀ ਜਲਦੀ ਉੱਪਰ ਆਓ, ਨਾਨੀ ਨੂੰ ਕੁਝ ਹੋ ਗਿਆ। ਤੇ ਜਿਵੇਂ ਹੀ ਅਭਿਸ਼ੇਕ ਦੀ ਮਾਂ ਕਮਰੇ ਦੇ ਵਿੱਚ ਐਂਟਰ ਹੁੰਦੀ ਹੈ, ਇਹ ਪਿੱਛੋਂ ਖੜ ਕੇ ਆਪਣੀ ਮਾਂ ਦੇ ਸਿਰ ਦੇ ਵਿੱਚ ਵੀ ਗੋਲੀ ਮਾਰ ਦਿੰਦਾ ਹੈ। ਫਿਰ ਅਭਿਸ਼ੇਕ ਨੇ ਆਪਣੀ ਮਾਂ ਦੇ ਗਹਿਣੇ ਉਤਾਰੇ, ਆਪਣੀ ਨਾਨੀ ਦੇ ਗਹਿਣੇ ਉਤਾਰੇ ਤੇ ਕਮਰੇ ਨੂੰ ਬਾਹਰੋਂ ਲੌਕ ਕਰ ਦਿੱਤਾ ਤੇ ਆਪ ਥੱਲੇ ਆ ਗਿਆ। ਫਿਰ ਅਭਿਸ਼ੇਕ ਥੱਲੇ ਉਤਰਦਾ ਹੈ ਤੇ ਦੇਖਦਾ ਹੈ ਕਿ ਉਸ ਦੇ ਪਿਤਾ ਬੈੱਡ ਦੇ ਉੱਪਰ ਪਏ ਹੋਏ ਨੇ ਤੇ ਕਿਸੇ ਦੇ ਨਾਲ ਫੋਨ ਦੇ ਉੱਪਰ ਗੱਲ ਕਰ ਰਹੇ ਨੇ ਤੇ ਅਭਿਸ਼ੇਕ ਪ੍ਰਦੀਪ ਮਲਕ ਦੇ ਪਿੱਛੇ ਖੜ ਕੇ ਦੋ ਗੋਲੀਆਂ ਉਹਨਾਂ ਦੇ ਸਿਰ ਦੇ ਵਿੱਚ ਮਾਰ ਦਿੰਦਾ ਹੈ। ਪਰ ਦੋ ਗੋਲੀਆਂ ਲੱਗਣ ਤੋਂ ਬਾਅਦ ਵੀ ਪ੍ਰਦੀਪ ਮਲਕ ਉੱਠਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ, ਜਿਸ ਨੂੰ ਦੇਖ ਕੇ ਉਹਨਾਂ ਦਾ ਜਿਗਰ ਦਾ ਟੋਟਾ ਅਭਿਸ਼ੇਕ ਮਲਕ ਇੱਕ ਗੋਲੀ ਹੋਰ ਉਹਨਾਂ ਦੇ ਸਿਰ ਦੇ ਵਿੱਚ ਮਾਰ ਦਿੰਦਾ ਹੈ। ਤੇ ਪੁਲਿਸ ਦਾ ਕਹਿਣਾ ਹੈ ਕਿ ਇਹ ਘਟਨਾ ਤੋਂ ਤਕਰੀਬਨ 4 ਸਾਲ ਪਹਿਲਾਂ ਕੈਬਨ ਕਰਿਊ ਦਾ ਕੋਰਸ ਕਰਨ ਦੇ ਲਈ ਅਭਿਸ਼ੇਕ ਦਿੱਲੀ ਦੇ ਵਿੱਚ ਗਿਆ ਸੀ ਤੇ ਉੱਥੇ ਚਾਰ ਜਣੇ ਇੱਕ ਕਮਰੇ ਦੇ ਵਿੱਚ ਰਹਿੰਦੇ ਸਨ ਤੇ ਉਹਨਾਂ ਚਾਰਾਂ ਦੇ ਵਿੱਚੋਂ ਇੱਕ ਲੜਕੇ ਦੇ ਨਾਲ ਹੀ ਅਭਿਸ਼ੇਕ ਦੇ ਰਿਲੇਸ਼ਨ ਬਣ ਗਏ ਸਨ ਤੇ ਪਿਛਲੇ 4 ਸਾਲਾਂ ਤੋਂ ਇਹ ਸਭ ਕੁਝ ਲਗਾਤਾਰ ਚੱਲਦਾ ਆ ਰਿਹਾ ਸੀ। ਤੇ ਇਹ ਘਟਨਾ ਤੋਂ ਤਕਰੀਬਨ 1 ਮਹੀਨਾ ਪਹਿਲਾਂ ਇਹਨਾਂ ਦੋਨਾਂ ਨੇ ਵਿਆਹ ਕਰਨ ਦਾ ਫੈਸਲਾ ਲੈ ਲਿਆ ਸੀ ਤੇ ਇਸ ਕਾਰਨ ਹੀ ਅਭਿਸ਼ੇਕ ਆਪਣਾ ਲਿੰਗ ਚੇਂਜ ਕਰਵਾਉਣਾ ਚਾਹੁੰਦਾ ਸੀ। ਪੁਲਿਸ ਦੇ ਅਨੁਸਾਰ ਆਰੋਪੀ ਅਭਿਸ਼ੇਕ ਨੇ ਪੁਲਿਸ ਰਿਮਾਂਡ ਦੇ ਦੌਰਾਨ ਦੱਸਿਆ ਕਿ ਉਸਨੇ ਆਪਣੇ ਪਾਰਟਨਰ ਨੂੰ 25 ਅਗਸਤ ਨੂੰ ਰੋਹਤਕ ਦੇ ਵਿੱਚ ਬੁਲਾ ਲਿਆ ਸੀ ਤੇ ਉਹ ਹੋਟਲ ਦੇ ਵਿੱਚ ਇਕੱਠੇ ਸਨ ਤੇ ਅਭਿਸ਼ੇਕ ਆਪਣੇ ਘਰਦਿਆਂ ਨੂੰ 2 ਦਿਨ ਬਿਨਾਂ ਦੱਸੇ ਗਾਇਬ ਹੋ ਜਾਂਦਾ ਹੈ ਤੇ ਆਪਣੇ ਪਾਰਟਨਰ ਦੇ ਨਾਲ ਹੀ ਰੋਹਤਕ ਦੇ ਇੱਕ ਹੋਟਲ ਦੇ ਵਿੱਚ ਰਹਿੰਦਾ ਹੈ। ਪਰ ਅਭਿਸ਼ੇਕ ਇਹ 2 ਦਿਨਾਂ ਦੇ ਵਿੱਚ ਆਪਣੇ ਘਰ ਵਾਲਿਆਂ ਤੋਂ ਲੁੱਕ ਕੇ ਆਪਣੇ ਘਰ ਦੇ ਚੱਕਰ ਲਗਾਉਂਦਾ ਰਹਿੰਦਾ ਹੈ ਤਾਂ ਕਿ ਜਦੋਂ ਉਸ ਨੂੰ ਮੌਕਾ ਮਿਲੇ, ਉਹ ਵਾਰਦਾਤ ਨੂੰ ਅੰਜਾਮ ਦੇ ਸਕੇ। ਪਰ 25 ਅਗਸਤ ਨੂੰ ਅਭਿਸ਼ੇਕ ਦੇ ਘਰ ਦੇ ਅੰਦਰ ਮਹਿਮਾਨ ਆਏ ਹੋਏ ਹੁੰਦੇ ਨੇ ਤੇ 26 ਅਗਸਤ ਵਾਲੇ ਦਿਨ ਵੀ ਇਹਨਾਂ ਦੇ ਗੁਆਂਢ ਦੇ ਵਿੱਚ ਕੋਈ ਫੰਕਸ਼ਨ ਹੁੰਦਾ ਹੈ, ਜਿਸ ਕਾਰਨ ਅਭਿਸ਼ੇਕ ਇਹ ਵਾਰਦਾਤ ਨੂੰ ਅੰਜਾਮ ਨਹੀਂ ਦੇ ਪਾਉਂਦਾ। ਪਰ 27 ਅਗਸਤ ਵਾਲੇ ਦਿਨ ਅਭਿਸ਼ੇਕ ਨੂੰ ਮੌਕਾ ਮਿਲ ਜਾਂਦਾ ਹੈ ਤੇ ਉਹ ਆਪਣੇ ਘਰ ਦੇ ਅੰਦਰ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਅਭਿਸ਼ੇਕ ਆਪਣੇ ਪਿਆਰ ਨੂੰ ਪਾਉਣ ਦੇ ਲਈ ਇੰਨਾ ਜ਼ਿਆਦਾ ਪਾਗਲ ਹੋ ਚੁੱਕਿਆ ਸੀ ਕਿ ਉਸਨੇ ਨਾ ਤਾਂ ਆਪਣੀ ਬੁੱਢੀ ਨਾਨੀ ਦਾ ਕੋਈ ਲਿਹਾਜ਼ ਕੀਤਾ ਅਤੇ ਨਾ ਹੀ ਆਪਣੀ ਨਾਬਾਲਗ ਭੈਣ ਦਾ ਕੋਈ ਲਿਹਾਜ਼ ਕੀਤਾ। ਤੇ ਪੂਰੇ ਪਰਿਵਾਰ ਨੂੰ ਖਤਮ ਕਰਨ ਤੋਂ ਬਾਅਦ ਵੀ ਅਭਿਸ਼ੇਕ ਸਿੱਧਾ ਆਪਣੇ ਪਾਰਟਨਰ ਦੇ ਕੋਲ ਹੋਟਲ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਉਸ ਤੋਂ ਬਾਅਦ ਦੁਪਹਿਰੇ 1 ਵਜੇ ਵਾਪਸ ਘਰੇ ਆਉਂਦਾ ਹੈ ਤੇ ਘਰੇ ਆ ਕੇ ਰੋਣ ਧੋਣ ਦਾ ਡਰਾਮਾ ਸ਼ੁਰੂ ਕਰ ਦਿੰਦਾ ਹੈ। ਤੇ ਅਭਿਸ਼ੇਕ ਦੇ ਪਿਤਾ ਪ੍ਰਦੀਪ ਮਲਕ ਨੇ ਅਭਿਸ਼ੇਕ ਨੂੰ ਇਹ ਪਿਸਟਲ ਚਲਾਉਣਾ ਵੀ ਸਿਖਾਇਆ ਸੀ। ਫਿਲਹਾਲ ਅਭਿਸ਼ੇਕ ਜੇਲ੍ਹ ਦੇ ਵਿੱਚ ਹੈ ਤੇ ਉਸ ਦੇ ਉੱਪਰ ਕੋਰਟ ਕੇਸ ਚੱਲ ਰਿਹਾ ਹੈ, ਪਰ ਅਭਿਸ਼ੇਕ ਦੇ ਵਕੀਲਾਂ ਦਾ ਕਹਿਣਾ ਹੈ ਕਿ ਅਭਿਸ਼ੇਕ ਨਿਰਦੋਸ਼ ਹੈ ਤੇ ਇਸ ਨੂੰ ਫਸਾਇਆ ਗਿਆ ਹੈ। ਤੇ ਨਾਲ ਨਾਲ ਅਭਿਸ਼ੇਕ ਵੀ ਬਾਰ-ਬਾਰ ਸੀਬੀਆਈ ਜਾਂਚ ਦੀ ਮੰਗ ਕਰ ਰਿਹਾ ਹੈ। ਉਹ ਕਹਿ ਰਿਹਾ ਹੈ ਕਿ ਮੈਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ, ਜੇਕਰ ਸੀਬੀਆਈ ਜਾਂਚ ਕਰੇਗੀ ਤਾਂ ਇਹ ਸਾਰੀਆਂ ਚੀਜ਼ਾਂ ਦਾ ਖੁਲਾਸਾ ਹੋ ਜਾਵੇਗਾ। ਤੇ ਤੁਹਾਡਾ ਇਹ ਸਾਰੀ ਵਾਰਦਾਤ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।